ਅਦੇ ਭਾਤ ਦੀ ਅਦੇ ਅੰਧਤਾ ਨੂੰ ਕਾਇਮ ਰੱਖਾਂਗਾ ਰੱਖਾਂਗੀ ਅਦੇ ਮੈਂ 5 ਵਜੇ ਮੀਂਹਾਂ ਪੂਰਵ ਅਵਾਦ ਨਵਾਵਾਂਗੀ ਅਦੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿੜਾ ਕਿਸੇ ਡਰ ਹਮ ਆਦੇ ਕ੍ਰੋਣ ਮਦਮਕ ਨਿਆਰ ਕਰੇਗਾ ਕਰਨ ਠੀਕ ਅ ਵਿਖੋ ਸਪੁੱਚੇ ਪੰਜਾਬ ਦੇ ਅੰਦਰ ਅੱਜ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਜਿਹੜੇ ਪੰਜ ਚੁਣੇ ਗਏ ਆ ਉਹਨਾਂ ਨੂੰ ਸੋਚਗਾਈ ਜਾ ਰਹੀ ਹੈ ਸੋ ਅੱਜ ਡਿਸਟ੍ਰਿਕਟ ਪਠਾਨਕੋਟ ਦੇ 421 ਪੰਚਾਇਤਾਂ ਦੀਆਂ 2435 ਜਿਹੜੇ ਪੰਜ ਸੇਵਾਰ ਨੇ ਉਹ ਸੋਚ ਚੁੱਕਣ ਲਈ ਆਏ ਆ ਸੋ ਅੱਜ ਲਮੀਨੀ ਸਟੇਡੀਅਮ ਦੇ ਅੰਦਰ ਮੈਂ ਸਮਝਦਾ ਬੜਾ ਇੱਕ ਇਤਿਹਾਸਕ ਪੱਲਾ ਕਿ ਇਹ ਜਿਹੜੇ ਪੰਜ ਸੇਵਾਨ ਚੁਣੇ ਆ ਉਹ ਸੋਚ ਚੁੱਕਣ ਲਈ ਆਏ ਆ ਔਰ ਸੋ ਚੁਕ ਸਮਾਗਮ ਹੋਇਆ ਸੋ ਇੱਕ ਅਹਿਦ ਕੀਤਾ ਗਿਆ ਕਿ ਅਸੀਂ ਪੰਜਾਬ ਦੇ ਨਾਲ ਨਾਲ ਜਿਹੜਾ ਆਪਣਾ ਪਿਆਰਾ ਜ਼ਿਲ੍ਹਾ ਪਠਾਨਕੋਟ ਇਸ ਜ਼ਿਲ੍ਹੇ ਨੂੰ ਵਿਕਾਸ ਦੇ ਪੱਖ ਤੋਂ بلندیਆਂ ਤੇ ਲੈ ਕੇ ਜਾਣਾ ਸੋ ਨਾਟ ਓਨਲੀ ਵਿਕਾਸ ਬਲਕਿ ਇਹਦੀ ਖੂਬਸੂਰਤੀ ਇਹ ਹੈ ਕਿ ਅਸੀਂ ਇਸ ਜ਼ਿਲ੍ਹੇ ਦੇ ਅੰਦਰੋਂ ਨਸ਼ੇ ਨੂੰ ਵੀ ਖਤਮ ਕਰਨਾ ਡਰੱਗਸ ਦੇ ਖਿਲਾਫ ਜਿਹੜਾ ਸਾਡਾ ਪੁਲਿਸ ਵਿਭਾਗ ਲਗਾਤਾਰ ਗਰਮੀ ਕਰ ਰਿਹਾ ਉਹਦੀ ਹੇਠ ਥੱਲੇ ਤੇ ਲੈ ਕੇ ਗ੍ਰਾਸ ਰੂਟ ਤੱਕ ਜਿਹੜੀ ਸੂਚਨਾ ਮਿਲੇ ਸੋ ਦੋ ਤਿੰਨ ਸਾਈਡਾਂ ਤੋਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿੱਥੇ ਡਿਵੈਲਪਮੈਂਟ ਕਰਨੀ ਆ ਪਿੰਡਾਂ ਦਾ ਵਿਕਾਸ ਕਰਨਾ ਡਰੱਗਸ ਦੇ ਖਿਲਾਫ ਨਿਗਰ ਰੱਖਣੀ ਆ ਉਹਦੇ ਨਾਲ ਦੀ ਨਾਲ ਮੈਂ ਸਮੁੱਚੇ ਲੋਕਾਂ ਨੂੰ ਬੇਨਤੀ ਕੀਤੀ ਆ ਕਿ ਬਿਨਾਂ ਕਿਸੇ ਪੱਖਪਾਤ ਤੋਂ ਚਾਹੇ ਪੰਚਾਇਤ ਦਾ ਰੰਗ ਕੋਈ ਵੀ ਹੋਵੇ ਪੰਚਾਇਤ ਕਿਸੇ ਵੀ ਧਿਰ ਦੀ ਹੋਵੇ ਉਹ ਪਿੰਡ ਦੀ ਚੁਣੀ ਗਈ ਆ ਜੋ ਬਿਨਾਂ ਪੱਖਪਾਤ ਤੋਂ ਚਾਹੇ ਉਹ ਹਲਕੇ ਪੁਜਦੀਆਂ ਆ ਪੰਚਾਇਤਾਂ ਨੇ ਚਾਹੇ ਪਠਾਨਕੁਰਦ ਨੇ ਆ ਚਾਹੇ ਸਾਡੇ ਸੁਜਾਨਪੁਰ ਧਾਰਦੀਆਂ ਨੇ ਕੱਲੇ-ਕੱਲੇ ਪਿੰਡ ਦੇ ਅ ਅਸੀਂ ਉਹਨਾਂ ਨੂੰ ਕਿਹਾ ਵੀ ਨਕਸ਼ੇ ਬਣਾਓ ਆਪਣੇ ਪਿੰਡਾਂ ਦੀ ਅ ਮੁਸ਼ਕਲਾਂ ਦੀ ਡਿਮਾਰਕੇਸ਼ਨ ਕਰੋ ਉਹ ਤੋਂ ਬਾਅਦ ਅਸੀਂ ਕੱਲੇ-ਕੱਲੇ ਕੰਮ ਦੇ ਉੱਤੇ ਉਹਨਾਂ ਹੱਥ ਪਾਵਾਂਗੇ ਸੋ ਸਾਰੇ ਅਸੀਂ ਰਲ ਕੇ ਮੇਰੇ ਨਾਲ ਬਹੁਤੀ ਸ਼ਰਮਾ ਜੀ ਸਾਡੇ ਹਲਕਾ ਚਾਰਜ ਪਠਾਨਕੋਟ ਅਮਿਤ ਮੰਟੂ ਜੀ ਡਿਪਟੀ ਕਮਿਸ਼ਨਰ ਦਿੱਤਿਆ ਜੀ ਸਾਡੇ ਐਸਐਸਪੀ ਢੋਲੋਂ ਸਾਹਿਬ ਤੇ ਹੋਰ ਜਿੰਨੇ ਵੀ ਸਬਸਦ ਅਧਿਕਾਰੀ ਸਵਾਨ ਨੇ ਅਸੀਂ ਇਸ ਜ਼ਿਲ੍ਹੇ ਨੂੰ ਆਪਣੀਆਂ ਸਵਾਮਾਂ ਜਿਹੜੀਆਂ ਦੇਣੀਆਂ ਨੇ ਉਸ ਜ਼ਿਲ੍ਹੇ ਦੇ ਵਹਿਤਰੀ ਦੇ ਲਈ ਔਰ ਜਿਸ ਤਰ੍ਹਾਂ ਮਾਜੋ ਮੁੱਖ ਮੰਤਰੀ ਸਰਦਾਰ ਭਗਵਾਨ ਸਨਮਾਨਜੀ ਨੇ ਰੰਗਲਾ ਪੰਜਾਬ ਬਣਾਉਣ ਦਾ ਇੱਕ ਸੰਕਲਪ ਲੈ ਕੇ ਕੰਮ ਕਰ ਰਹੇ ਆ ਸੋ ਉਸ ਸੰਕਲਪ ਨੂੰ ਅੱਗੇ ਹੋਰ ਵਧਾਣਾ ਸੋ ਬੜਾ ਚੰਗਾ ਲੱਗਿਆ ਤੇ ਖਾਸ ਕਰਕੇ ਮਾਤਰ ਸ਼ਕਤੀ ਉਹਦੀ ਬੜੀ ਗਿਣਤੀ ਚਾਣਾ ਇਹ ਮੈਂ ਸਮਝਦਾ ਵੀ ਸਾਡੀ ਜਨਰਲ ਸੁਸਾਇਟੀ ਦੇ ਲਈ ਇੱਕ ਬੜਾ ਸੋਬਸ਼ਗਨ ਹੈ ਸਾਡੀਆਂ ਧੀਆ ਸਾਡੀਆਂ ਮਾਵਾਂ ਸਾੜੀਆਂ ਭੈਣਾ ਪੰਜ ਸਰਪੰਚ ਬਣੀਆਂ ਨੇ ਔਰ ਇੱਕ ਬੈਲੈਂਸਡ ਸੁਸਾਇਟੀ ਦੇ ਅੰਦਰ ਪਾਰਲੀਮੈਂਟ ਸਿਸਟਮ ਜੀ ਵੀ ਰਵੇ ਇਹ ਸਾਡੀ ਕਨਸਟੀਟਿਊਸ਼ਨਲ ਦੀ ਜਿਹੜੀ ਰੂਹ ਅਸਲ ਤੇ ਮੈਂ ਸਮਝਦਾ ਕਿ ਅਸੀਂ ਉਹਦੇ ਨੇੜੇ ਪੁੱਜੇ ਆ ਸੋ ਇਹ ਸੋਚ ਸਮਾਗਮ ਆਪਣੇ ਆਪ ਚ ਕਿਹੜਾ ਪ੍ਰੇਰਣਾਦਾਇਕ ਵੀ ਆ ਹੌਸਲਾ ਵੀ ਦਿੰਦਾ ਔਰ ਮੈਂ ਸਮਝਦਾ ਵੀ ਮੈਂ ਵੀ ਇਹਦੇ ਵਿੱਚ ਕਾਫੀ ਕੁਝ ਸਿੱਖੇ ਜਾ ਰਹੇ ਆ ਸੋ ਪਠਾਨਕੋਟ ਜੀ ਨੂੰ ਬੁਲਾਦਿਆਂ ਤੇ ਲੈ ਕੇ ਜਾਣਾ ਇਹ ਅੱਜ ਅਸੀਂ ਆਜ